ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲਿਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲਿਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲਿਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲਿਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲਿਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ।
ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ।
ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ।
ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ।
ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੁ ਤਿਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ।
ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਤਾਰੀ, ਜੈ ਸੁਸਾ ਤੈਸ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ।
ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ, ਠਾਕੁਰ ਸਿਉ ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਹ ਚੀਤ। ਪੇਖੇ ਬਿੰਜਨ ਪਰੋਸਨ ਹਾਰੇ, ਜਹ ਭੋਜਨ ਕੀਨੋ ਤੇ ਤ੍ਰਿਪਤਾਰੇ। ਅਨਕ ਸਵਾਗ ਕਾਛੇ ਭੇਖ ਧਾਰੀ, ਜੈ ਸੋ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਾਚ ਕਰਨੀ ਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।